ਸੁਖਦੇਵ ਸਿੰਘ ਢੀਂਡਸਾ ਨੂੰ ਅਕਾਲੀ ਦਲ ਦੀ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਹੈ ਤੇ ਉੱਥੇ ਹੀ ਹੁਣ ਬਾਗੀ ਧੜੇ ਦੇ ਵੱਲੋਂ ਵਿਵਾਦ ਜਿਹੜਾ ਕਿ ਇਸ ਗੱਲ ਨੂੰ ਲੈ ਕੇ ਕੀਤਾ ਜਾ ਰਿਹਾ ਹੈ ਤੇ ਸੁਖਦੇਵ ਸਿੰਘ ਢੀਂਡਸਾ ਦਾ ਖੁਦ ਜਿਹੜਾ ਕਿ ਇੱਕ ਬਿਆਨ ਦਿੱਤਾ ਗਿਆ ਤੇ ਉਹਨਾਂ ਦੇ ਵੱਲੋਂ ਕੁਝ ਸੁਖਬੀਰ ਬਾਦਲ ਨੂੰ ਲੈ ਕੇ ਪਲਟਵਾਰ ਕੀਤਾ ਗਿਆ। ਤੇ ਦੱਸ ਦਈਏ ਕਿ ਲਗਾਤਾਰ ਅਕਾਲੀ ਦਲ ਦੇ ਵਿੱਚ ਬਗਾਵਤ ਜਾਰੀ ਹੈ, ਉੱਥੇ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਲਗਾਤਾਰ ਸਵਾਲ ਉੱਠ ਰਹੇ ਨੇ ਤੇ ਹੁਣ ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਫਿਰ ਤੋਂ ਜਿਹੜਾ ਕਿ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਸਵਾਲ ਚੱਕੇ ਗਏ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸੁਖਦੇਵ ਸਿੰਘ ਢੀਂਡਸਾ ਦਾ ਹੋਰ ਕੀ ਕਹਿਣਾ ਹੈ।
ਉਹਨਾਂ ਨੇ ਜਿਨ੍ਹਾਂ ਨੂੰ ਕੱਢਿਆ ਸੀ, ਮੈਨੂੰ ਮਜਬੂਰਨ ਉਹਦੇ ਉਹਨਾਂ ਵਾਪਸ ਲੈਣਾ ਪਿਆ, ਕਿਉਂਕਿ ਅਨਕਨਸਟੀਟਿਊਸ਼ਨਲ ਹੈ ਸਾਰਾ। ਉਹਨਾਂ ਨੇ ਨਾ ਕਿਸੇ ਨੂੰ ਨੋਟਿਸ ਦਿੱਤਾ। ਕੀ ਕਨਸਟੀਟਿਊਸ਼ਨ ਕਹਿੰਦਾ ਕਿ ਪਹਿਲਾਂ ਉਹਨੂੰ ਨੋਟਿਸ ਦਿਓ, ਉਹਦਾ ਜਵਾਬ ਆਵੇ, ਉਸ ਤੋਂ ਬਾਅਦ ਉਹ ਵਰਕਿੰਗ ਕਮੇਟੀ ਨੂੰ ਲਿਖੇ ਕਿ ਹਾਂ, ਅਸੀਂ ਆਹ ਫੈਸਲਾ ਕੀਤਾ ਕਮੇਟੀ ਨੇ। ਉਹ ਫਿਰ ਪ੍ਰਧਾਨ ਨੂੰ ਕਹਿੰਦੀ ਹੈ ਕਿ ਆਹ ਫੈਸਲਾ ਹੈ ਤੇ ਇਹਦਾ ਦੱਸੋ ਕੀ ਕਰਦਾ। ਫਿਰ ਪ੍ਰਧਾਨ ਨੇ ਫੈਸਲਾ ਕਰਨਾ। ਉਹਨਾਂ ਨੇ ਆਪਣੇ ਆਪ ਹੀ ਕੱਢ ਕੇ ਪਰੇ ਮਾਰੇ ਔਰ ਉਹ ਚੁਣ ਚੁਣ ਕੇ ਕੱਢੇ। ਇਹਦਾ ਉਹਨਾਂ ਦਾ ਕਸੂਰ ਕੀ ਸੀ? ਉਹਨਾਂ ਦਾ ਇਹੀ ਸੀ ਨਾ ਵੀ ਸੁਧਾਰ ਚਾਹੁੰਦੇ ਆ। ਉਹ
ਤੁਸੀਂ ਕਿਹਾ ਕਿ ਪਾਰਟੀ ਘਬਰਾਹਟ ਦੇ ਵਿੱਚ ਹੈ, ਕਿਸ ਗੱਲੋਂ ਘਬਰਾਹਟ ਹੈ ਸਰ?
ਹਾਂਜੀ,
ਕਿਸ ਗੱਲੋਂ ਪਾਰਟੀ ਨੂੰ ਘਬਰਾਹਟ ਹੈ? ਤੁਸੀਂ ਕਿਹਾ ਕਿ ਪਾਰਟੀ ਨੂੰ ਘਬਰਾਹਟ ਹੈ ਇਸ ਕਰਕੇ।
ਉਹਦੇ 'ਚ ਘਬਰਾਹਟ ਇਸ ਕਰਕੇ ਹੈ ਵੀ ਜਿਹੜਾ ਕਲੇਰ ਹੈ, ਉਹਨੇ ਸਾਰਾ ਕੁਝ ਕੀਤਾ, ਸਾਰਾ ਕੁਝ ਨੰਗਾ ਕਰਤਾ, ਕਿੱਥੇ ਕਿੱਥੇ ਮਿਲਿਆ ਇਹ, ਕਿਹਨੂੰ ਕਿਹਨੂੰ ਮਿਲਿਆ।
ਜੀ।
ਜਦੋਂ ਉਹਦੇ ਉਹਦੇ ਕੋਲ ਕੋਈ ਜਵਾਬ ਨਹੀਂ, ਉਸ ਤੋਂ ਬਾਅਦ ਉਹ ਘਬਰਾਹਟ ਤੇ ਦੀ ਗੱਲਾਂ ਕਰ ਰਹੇ।
ਤੁਸੀਂ ਕਿਹਾ ਕਿ ਅਹ, ਹੁਣ ਪ੍ਰਧਾਨ ਜਿਹੜੇ ਹੈਗੇ ਅਹ, ਤੁਸੀਂ ਚੋਣ ਕਰਾਓਗੇ ਉਹਨਾਂ ਦੀ, ਕੀ ਆਧਾਰ ਹੈ ਸਰ? ਕਿਉਂਕਿ ਪਾਰਟੀ ਦੇ ਬਹੁਤ ਸਾਰੇ ਨੇਤਾ ਜਿਹੜੇ ਹੈਗੇ ਤੁਹਾਡੇ ਅਹ, ਸੁਧਾਰ ਲੈ ਰਹੇ।
ਨਹੀਂ ਨਹੀਂ, ਇਹ ਅਸੀਂ ਨਹੀਂ ਕਰਾਵਾਂਗੇ, ਇਹ ਡਿਊ ਹੈ ਬਹੁਤ ਬਹੁਤ ਦੇਰ ਦੀ।
ਜੀ। ਹੂੰ।
ਅਸੀਂ ਇਲੈਕਸ਼ਨ ਕੋਈ ਨਵੀਂ ਨਹੀਂ ਕਰਾ ਰਹੇ, ਅਸੀਂ ਡਿਊ ਇਲੈਕਸ਼ਨ ਹੈ ਉਹ ਕਰਾ ਰਹੇ ਹਾਂ, ਡੈਲੀਗੇਟ ਇਜਲਾਸ ਬੁਲਾ ਕੇ।
ਉਹ ਕਹਿੰਦੇ ਕਿ ਡੈਲੀਗੇਟਸ ਦੀ ਸੰਖਿਆ ਪ੍ਰਾਪਤ ਨਹੀਂ ਹੈ ਤੁਹਾਡੇ ਕੋਲ।
ਉਹ ਤਾਂ ਤੀਹ ਮੈਂਬਰ ਤਾਂ ਜੇ ਤੀਹ ਮੈਂਬਰ ਅਸੀਂ ਲਿਆ ਕੇ ਪਹਿਲਾਂ ਉਹ ਲਿਖ ਕੇ ਦੇਣਗੇ ਤਾਂ ਹੀ ਹੋਊਗੀ ਇਲੈਕਸ਼ਨ। ਜੇ ਉਹ ਸਾਡੇ ਕੋਲ ਮੈਂਬਰ ਹੀ ਨਹੀਂ, ਫਿਰ ਉਹ ਕੌਣ, ਉਹ ਉਹ ਕਿਉਂ ਡਰਦੇ ਨੇ?
ਜੀ, ਤਾਂ ਇਸ ਦੀ ਤਿਆਰੀ ਹੈ ਸਰ ਇਲੈਕਸ਼ਨ ਦੀ?
ਹਾਂਜੀ,
ਇਲੈਕਸ਼ਨ ਦੀ ਤਿਆਰੀ ਹੈ?
ਉਹ ਤਾਂ ਤਿਆਰੀ, ਸਭ ਦੀ ਤਿਆਰੀ ਹੁੰਦੀ ਹੈ, ਇਲੈਕਸ਼ਨ ਡਿਊ ਹੈ।
ਆਪਰੇਸ਼ਨ ਨਾਗਪੁਰ ਦਾ ਨਾਮ ਦਿੱਤਾ ਜਾ ਰਿਹਾ ਹੈ ਸਰ, ਜਿਹੜੀ ਅ, ਇਹ ਗਤੀਵਿਧੀ।
ਉਹ ਜਾਣੇ, ਉਹ ਪਤਾ ਕੀ ਹੈ, ਘਬਰਾਹਟ ਚ ਆ ਕੇ ਉਹ ਕਰ ਰਹੇ ਨੇ, ਸਿੱਖ ਜਾਗ ਪਿਆ। ਨਾ ਤਾਂ ਸਾਨੂੰ ਇਹ ਪਤਾ ਵੀ ਨਾਗਪੁਰ ਹੈ ਕਿੱਥੇ, ਨਾ ਅੱਜ ਤੱਕ ਅਸੀਂ ਨਾਗਪੁਰ ਗਿਆ, ਨਾ ਕਦੇ ਨਾਗਪੁਰ ਵਾਲੇ ਦਾ ਬੰਦਾ ਕੋਈ ਮਿਲਿਆ ਸਾਨੂੰ। ਅਗਰ ਕੋਈ ਸਾਬਤ ਕਰ ਦੇ ਕਿ ਮੇਰਾ ਜਿੱਦਣ ਦਾ ਮੈਂ ਨਾਤਾ ਤੋੜਿਆ ਬੀਜੇਪੀ ਨਾਲੋਂ, ਇਵਨ ਬੀਜੇਪੀ ਦੇ ਵੀ ਕਿਸੇ ਲੀਡਰ ਨਾਲ ਮੇਰੀ ਗੱਲ ਹੋਈ ਹੋਵੇ, ਟੈਲੀਫੋਨ ਹੋਇਆ ਹੋਵੇ, ਜੋ ਮਰਜ਼ੀ ਕਰ ਲੈਣ।
ਔਰ ਮੈਂ ਸਮਝਦਾ ਹੋਰ ਵੀ ਕਿਸੇ ਦੀ ਸ਼ਾਇਦ ਹੀ ਨਾ ਹੋਈ ਹੋਵੇ।
ਜਦੋਂ ਤੁਸੀਂ ਅ, ਫੈਸਲਾ ਜਿਹੜਾ ਹੈਗਾ ਉਹ ਰੱਦ ਕੀਤਾ ਸੀ ਅਨੁਸ਼ਾਸਨ ਕਮੇਟੀ ਦਾ, ਤਾਂ ਉੱਥੋਂ ਅ, ਪ੍ਰਤੀਕਿਰਿਆ ਇਹ ਆਈ ਸੀ ਕਿ ਸਰਪ੍ਰਸਤ ਜਿਹੜੇ ਹੈਗੇ ਉਹ ਸਿਰਫ ਇੱਕ ਸਨਮਾਨਜਨਕ ਅਹੁਦਾ ਹੈ, ਕੋਈ ਪਾਵਰ ਉਹਦੇ ਕੋਲ ਨਹੀਂ ਹੈ।
ਨਹੀਂ ਨਹੀਂ, ਮੈਂ ਨਹੀਂ ਕਹਿੰਦਾ, ਮੈਂ ਤਾਂ ਮੈਂ ਦੇਖੇ ਸੀਨੀਅਰ ਸਭ ਤੋਂ ਮੈਂ ਸੀ ਉੱਥੇ। ਮੈਂ ਕਿਹਾ ਵੀ ਹੋਰ ਨਹੀਂ, ਜਦੋਂ ਆਣ ਕੇ ਕੰਸਟੀਟਿਊਸ਼ਨ ਚੱਲਦੇ ਆ ਤੇ ਅਸੀਂ ਉਹਦੇ ਹਿਸਾਬ ਨਾਲ ਮੈਂ ਫੈਸਲਾ ਲੈ ਲਿਆ। ਮੈਂ ਨਹੀਂ ਕਹਿੰਦਾ ਮੈਨੂੰ ਕੋਈ ਅਧਿਕਾਰ ਸੀ ਇਹਦੇ 'ਚ, ਅਧਿਕਾਰ ਉਹਨਾਂ ਨੂੰ ਹੀ ਨਹੀਂ ਸੀ ਜਿਨ੍ਹਾਂ ਨੇ ਉਹ ਕੱਢੇ ਨੇ, ਉਹਨਾਂ ਨੂੰ ਕਿਹੜਾ ਅਧਿਕਾਰ ਸੀ? ਅਨੁਸ਼ਾਸਨ ਕਮੇਟੀ ਆਪ ਨਹੀਂ ਸਿੱਧੇ ਕੱਢ ਸਕਦੀ, ਉਹ ਵਰਕਿੰਗ ਕਮੇਟੀ ਕੋਲ ਭੇਜਦੇ ਆ, ਪਹਿਲਾਂ ਨੋਟਿਸ ਦਿੰਦੀ ਹੈ, ਨੋਟਿਸ ਦੇ ਕੇ ਜਵਾਬ ਨੂੰ ਮੰਗਦੀ ਹੈ ਉਹਨਾਂ ਤੋਂ, ਫਿਰ ਜਾ ਕੇ ਕਰਦੇ ਆ।
ਸਰ, ਕੋਈ ਲੀਗਲ ਸਪੋਰਟ ਵੀ ਤੁਸੀਂ ਅ, ਲੈ ਸਕਦੇ ਹੋ? ਕਿਉਂਕਿ ਜਿਸ ਤਰ੍ਹਾਂ ਦੇ ਨਾਲ ਤੁਸੀਂ ਕਿਹਾ ਕਿ ਅਸੰਵਿਧਾਨਿਕ ਤੌਰ ਤੇ ਅ, ਇਹ ਕਾਰਵਾਈ ਹੋਈ।
ਨਹੀਂ, ਲੀਗਲੀ ਇਹਦੇ 'ਚ ਕੋਈ ਨਹੀਂ ਹੈ।